ਹੋਰ ਸਰਪੰਚ ਸਾਹਿਬ, ਕਿੱਦਾਂ ਜੀ ਹੁਣ?
ਬਸ ਠੀਕ ਹੈ ਭਾਈ। ਹਾਂ, ਚਲਾਤਾ ਕੰਮ ਸਰਕਾਰ ਨੇ, ਆ ਕੇ ਬੰਦੇ ਮਹਿਕਮੇ ਦੇ ਆ ਗਏ ਆ।
ਆ ਗਏ ਸੀ ਜੀ?
ਹਾਂ, ਬੰਦੇ ਮਹਿਕਮੇ ਦੇ ਆ ਗਏ।
ਪ੍ਰਸ਼ਾਸਨ ਕਰ ਰਿਹਾ ਪੂਰਾ ਕੰਮ ਆਪਣਾ ਜੀ?
ਹਾਂ, ਬਹੁਤ ਧੰਨਵਾਦ ਤੇਰਾ ਵੀਡੀਓ ਪਾਉਣ ਦਾ ਬਈ, ਤੇਰੇ ਕਰਕੇ ਹੀ ਸਾਰਾ ਕੁਝ ਹੋ ਗਿਆ, ਨਹੀਂ ਤਾਂ ਇੰਨੀ ਛੇਤੀ ਤਾਂ ਕਿਸੇ ਨੇ ਕਰਨਾ ਹੀ ਨਹੀਂ ਤਾਂ ਹੈਗਾ।
ਨਾ ਨਾ ਜੀ, ਮੇਰੇ ਕਰਕੇ ਕਾਹਨੂੰ, ਚਲੋ ਤੁਸੀਂ ਤੁਸੀਂ ਨਿਗਾਹ ਮਾਰੀ ਹੈ ਜੀ ਤਾਂ ਹੋਇਆ। ਤਾਂ ਚਲੋ ਆਏ ਆ, ਵੀਡੀਓ ਦੇ ਵਾਇਰਲ ਹੋਣ ਨਾਲ ਲੋਕਾਂ ਤੱਕ ਖਬਰ ਪਹੁੰਚ ਜਾਂਦੀ ਹੈ ਜੀ।
ਹਾਂ ਹਾਂ ਬਈ, ਮਤਲਬ ਪਰ ਪਹੁੰਚ ਗਈ ਹੈ।
ਹੁਣ ਵੈਸੇ ਖਤਰੇ ਤੋਂ ਬਾਹਰ ਹੈ ਜੀ, ਪਾਣੀ ਵੀ ਘਟ ਗਿਆ ਜੀ।
ਨਹੀਂ, ਹੁਣ ਪਾਣੀ ਵੀ ਘਟ ਗਿਆ ਨਾ, ਹੁਣ ਪਾਣੀ ਘਟਣ ਕਰਕੇ ਵੀ ਫਰਕ ਪੈ ਗਿਆ।
ਮੇਰਾ ਖਿਆਲ ਆ ਨਹਿਰ ਵਿੱਚ ਨੂੰ ਪਾਣੀ ਛੱਡ ਦਿੱਤਾ ਜੀ।
ਹਾਂ, ਛੱਡ ਵੀ ਦਿੱਤਾ, ਪਾਣੀ ਘਟਣ ਕਰਕੇ ਵੀ ਪਾਣੀ ਹੌਲਾ ਹੋ ਗਿਆ ਨਾ, ਇਸ ਕਰਕੇ ਵੀ ਫਰਕ ਪੈ ਗਿਆ।
ਹਾਂਜੀ ਹਾਂਜੀ ਹਾਂਜੀ। ਇਹ ਕਿੰਨੇ ਕੁ ਵਜੇ ਪਹੁੰਚ ਗਏ ਸੀ ਜੀ ਜਿਹੜੇ ਆਪਣੇ ਪ੍ਰਸ਼ਾਸਨ ਦੇ ਬੰਦੇ ਆ ਜੀ?
ਇਹ ਬਸ ਆਪਣੀ ਖਬਰ ਲੱਗਣ ਦੇ ਘੰਟਾ ਬਾਅਦ ਪਹੁੰਚ ਗਏ ਸਾਰੇ।
ਪਹੁੰਚ ਗਏ ਸੀ ਜੀ?
ਹਾਂ, ਇੱਕ ਘੰਟਾ ਬਾਅਦ ਪਹੁੰਚ ਗਏ।
ਬਹੁਤ ਧੰਨਵਾਦ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਇਸ ਵਕਤ ਸ਼੍ਰੀ ਚਮਕੌਰ ਸਾਹਿਬ ਦੇ ਕੋਲ ਪਿੰਡ ਬੇਲਾ, ਜਿਸ ਕੋਲੋਂ ਸਤਲੁਜ ਦਰਿਆ ਲੰਘਦਾ। ਸੋ ਅੱਜ ਇੱਕ ਸਵੇਰੇ ਮੈਂ ਖਬਰ ਪ੍ਰਕਾਸ਼ਿਤ ਕੀਤੀ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਇਹ ਦੌਦਪੁਰ ਦੇ ਸਾਹਮਣੇ ਜਿਹੜੀ ਹੈ ਕਿ ਦਰਿਆ ਨੇ ਬੰਨ੍ਹ ਨੂੰ ਢਾਹ ਲਾਤੀ ਸੀ ਜੀ, ਜ਼ਮੀਨਾਂ ਦੇ ਵਿੱਚ ਨੂੰ ਦਰਿਆ ਨੇ ਢਾਹ ਲਾਤੀ ਸੀ, ਜੋ ਕਿ ਬੰਨ੍ਹ ਖੁਰਨ ਲੱਗ ਗਿਆ ਸੀ। ਤੇ ਮੌਕੇ ਤੇ ਜਦੋਂ ਵੀਡੀਓ ਵਾਇਰਲ ਹੋਈ, ਵੀਡੀਓ ਵਾਇਰਲ ਹੋਣ ਦੇ ਨਾਲ ਫਿਰ ਪ੍ਰਸ਼ਾਸਨ ਤੱਕ ਵੀ ਇਹ ਗੱਲ ਪਹੁੰਚ ਗਈ ਸੀ ਤੇ ਸਰਪੰਚ ਸਾਹਿਬ ਇੱਥੋਂ ਦੇ ਇਹਨਾਂ ਪਿੰਡਾਂ ਦੇ ਜਿਹੜੇ ਮੋਹਤਬਰ ਸਨ, ਉਹ ਵੀ ਮੌਕੇ ਤੇ ਹਾਜ਼ਰ ਸਨ। ਤੇ ਆ ਦੇਖੋ ਜੀ, ਹੁਣ ਇਸ ਟਾਈਮ ਉਨੱਤੀ ਤਰੀਕ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਆ ਜੀ। ਇਸ ਟਾਈਮ ਪੰਜ ਸਾਢੇ ਪੰਜ ਦਾ ਸਮਾਂ ਹੋਇਆ ਪਿਆ ਤੇ ਜਿਹੜੀ ਸਵੇਰੇ ਖਬਰ ਪ੍ਰਕਾਸ਼ਿਤ ਹੋਈ ਸੀ, ਉਹ ਖਬਰ ਗਿਆਰਾਂ ਵਜੇ ਪ੍ਰਕਾਸ਼ਿਤ ਕੀਤੀ ਗਈ ਸੀ, ਜਦੋਂ ਇਹ ਸਟਾਰਟਿੰਗ ਹੋਈ ਸੀ, ਜਿਹੜੀ ਆ ਇਸ ਧਰਤੀ ਨੂੰ ਖਰਨ ਦੀ ਸਟਾਰਟਿੰਗ ਹੋਈ ਸੀ। ਲੇਕਿਨ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਤੇ ਆ ਦੇਖੋ ਜੀ ਮੌਕਾ ਸੰਭਾਲ ਲਿਆ ਏ ਤੇ ਲੇਬਰ ਵਾਲਿਆਂ ਦੀ ਤੇ ਹੋਰ ਕਾਮਿਆਂ ਦੀ ਮਦਦ ਦੇ ਨਾਲ, ਪਿੰਡਾਂ ਵਾਲਿਆਂ ਦੀ ਮਦਦ ਦੇ ਨਾਲ ਮੌਕੇ ਨੂੰ ਸੰਭਾਲ ਲਿਆ ਗਿਆ ਹੈ ਜੀ। ਆਹ ਦੇਖੋ ਜੀ, ਇੱਥੋਂ ਜਿਹੜਾ ਪਾਣੀ ਆ ਇੱਥੋਂ ਵਾਪਸ ਮੁੜ ਰਿਹਾ ਸੀ ਲੱਗ ਲੱਗ ਕੇ ਸਵੇਰੇ, ਤੇ ਹੁਣ ਪਾਣੀ ਵੀ ਜਿਹੜਾ ਪਾਣੀ ਦਾ ਪੱਧਰ ਹੈ, ਪਾਣੀ ਦਾ ਪੱਧਰ ਵੀ ਇਸ ਵਕਤ ਘਟ ਚੁੱਕਿਆ ਜੀ। ਤੇ ਆ ਤੁਸੀਂ ਮੌਕੇ ਦੀਆਂ ਤਾਜ਼ੀਆਂ ਤਸਵੀਰਾਂ ਦੇਖੋ ਜੀ। ਤੇ ਹੁਣ ਬਹੁਤ ਸਾਰੇ ਲੋਕ ਵੀ ਪਹੁੰਚੇ ਹੋਏ ਆ ਜੀ ਮੌਕੇ ਤੇ ਜਾਇਜ਼ਾ ਲੈਣ। ਤੇ ਹੁਣ ਥੈਲੇ ਭਰ ਕੇ ਇਹ ਜਿਹੜੇ ਚਮਕੌਰ ਸਾਹਿਬ ਤੋਂ ਟਰਾਲੀ ਦੇ ਵਿੱਚ ਲੱਦ ਕੇ ਥੈਲੇ ਭਰ ਕੇ ਲਿਆਂਦੇ ਗਏ ਆ ਜੀ। ਐਸਡੀਓ ਸਾਹਿਬ, ਥਾਣੇਦਾਰ ਸਾਹਿਬ, ਪ੍ਰਸ਼ਾਸਨ ਦੇ ਜਿਹੜੇ ਆਫੀਸਰ ਸਾਹਿਬਾਨ ਆ ਮੌਕੇ ਤੇ ਸਵੇਰੇ ਪਹੁੰਚੇ ਸੀ ਤੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲੈਂਦੇ ਹੋਏ ਤੁਰੰਤ ਐਕਸ਼ਨ ਕਰਦੇ ਹੋਏ ਉਹਨਾਂ ਨੇ ਮੌਕੇ ਤੇ ਫਿਰ ਇਹ ਸਾਰਾ ਕਾਰਜ ਆ ਜਿਹੜਾ ਆਰੰਭਿਆ ਜੀ। ਤੇ ਆ ਦੇਖੋ, ਇਹ ਹੁਣ ਮੌਕੇ ਤੇ ਸਾਰੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਹੋਰ ਸਰਪੰਚ ਸਾਹਿਬ, ਕਿੱਦਾਂ ਜੀ ਹੁਣ?
ਬਸ ਠੀਕ ਹੈ ਭਾਈ। ਹਾਂ, ਚਲਾਤਾ ਕੰਮ ਸਰਕਾਰ ਨੇ, ਆ ਕੇ ਬੰਦੇ ਮਹਿਕਮੇ ਦੇ ਆ ਗਏ ਆ।
ਆ ਗਏ ਸੀ ਜੀ?
ਹਾਂ, ਬੰਦੇ ਮਹਿਕਮੇ ਦੇ ਆ ਗਏ।
ਪ੍ਰਸ਼ਾਸਨ ਕਰ ਰਿਹਾ ਪੂਰਾ ਕੰਮ ਆਪਣਾ ਜੀ?
ਹਾਂ, ਬਹੁਤ ਧੰਨਵਾਦ ਤੇਰਾ ਵੀਡੀਓ ਪਾਉਣ ਦਾ ਬਈ, ਤੇਰੇ ਕਰਕੇ ਹੀ ਸਾਰਾ ਕੁਝ ਹੋ ਗਿਆ, ਨਹੀਂ ਤਾਂ ਇੰਨੀ ਛੇਤੀ ਤਾਂ ਕਿਸੇ ਨੇ ਕਰਨਾ ਹੀ ਨਹੀਂ ਤਾਂ ਹੈਗਾ।
ਨਾ ਨਾ ਜੀ, ਮੇਰੇ ਕਰਕੇ ਕਾਹਨੂੰ, ਚਲੋ ਤੁਸੀਂ ਤੁਸੀਂ ਨਿਗਾਹ ਮਾਰੀ ਹੈ ਜੀ ਤਾਂ ਹੋਇਆ। ਤਾਂ ਚਲੋ ਆਏ ਆ, ਵੀਡੀਓ ਦੇ ਵਾਇਰਲ ਹੋਣ ਨਾਲ ਲੋਕਾਂ ਤੱਕ ਖਬਰ ਪਹੁੰਚ ਜਾਂਦੀ ਹੈ ਜੀ।
ਹਾਂ ਹਾਂ ਬਈ, ਮਤਲਬ ਪਰ ਪਹੁੰਚ ਗਈ ਹੈ।
ਹੁਣ ਵੈਸੇ ਖਤਰੇ ਤੋਂ ਬਾਹਰ ਹੈ ਜੀ, ਪਾਣੀ ਵੀ ਘਟ ਗਿਆ ਜੀ।
ਨਹੀਂ, ਹੁਣ ਪਾਣੀ ਵੀ ਘਟ ਗਿਆ ਨਾ, ਹੁਣ ਪਾਣੀ ਘਟਣ ਕਰਕੇ ਵੀ ਫਰਕ ਪੈ ਗਿਆ।
ਮੇਰਾ ਖਿਆਲ ਆ ਨਹਿਰ ਵਿੱਚ ਨੂੰ ਪਾਣੀ ਛੱਡ ਦਿੱਤਾ ਜੀ।
ਹਾਂ, ਛੱਡ ਵੀ ਦਿੱਤਾ, ਪਾਣੀ ਘਟਣ ਕਰਕੇ ਵੀ ਪਾਣੀ ਹੌਲਾ ਹੋ ਗਿਆ ਨਾ, ਇਸ ਕਰਕੇ ਵੀ ਫਰਕ ਪੈ ਗਿਆ।
ਹਾਂਜੀ ਹਾਂਜੀ ਹਾਂਜੀ। ਇਹ ਕਿੰਨੇ ਕੁ ਵਜੇ ਪਹੁੰਚ ਗਏ ਸੀ ਜੀ ਜਿਹੜੇ ਆਪਣੇ ਪ੍ਰਸ਼ਾਸਨ ਦੇ ਬੰਦੇ ਆ ਜੀ?
ਇਹ ਬਸ ਆਪਣੀ ਖਬਰ ਲੱਗਣ ਦੇ ਘੰਟਾ ਬਾਅਦ ਪਹੁੰਚ ਗਏ ਸਾਰੇ।
ਪਹੁੰਚ ਗਏ ਸੀ ਜੀ?
ਹਾਂ, ਇੱਕ ਘੰਟਾ ਬਾਅਦ ਪਹੁੰਚ ਗਏ।
ਬਹੁਤ ਧੰਨਵਾਦ ਜੀ। ਸੋ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਤੁਰੰਤ ਐਕਸ਼ਨ ਲਿੱਤਾ ਜੀ, ਮੌਕੇ ਤੇ ਪਹੁੰਚੇ, ਮੌਕੇ ਤੇ ਪਹੁੰਚ ਕੇ ਇਹ ਜਿਹੜਾ ਖਤਰੇ ਵਾਲਾ ਕੰਮ ਸੀ, ਸੋ ਇਸ ਖਤਰੇ ਨੂੰ ਮੌਕੇ ਤੇ ਸੰਭਾਲਿਆ।
ਠੀਕ ਹੈ।
ਤੇ ਦੋਸਤੋ, ਜਿਹੜੀਆਂ ਮੈਂ ਸਵੇਰੇ ਖਬਰਾਂ ਪ੍ਰਕਾਸ਼ਿਤ ਕੀਤੀਆਂ ਸਨ ਉਹ ਇੱਥੋਂ ਦੀਆਂ ਸੀ। ਸੋ ਆਹ ਦੇਖੋ ਜੀ, ਇੱਥੇ ਪਾਣੀ ਆ ਜਿਹੜਾ ਪੂਰਾ ਐਸ ਇਹਦੇ ਬਰਾਬਰ ਚੱਲ ਰਿਹਾ ਸੀ।
ਸੋ ਆ ਦੇਖੋ, ਸਪੀਡ ਪਾਣੀ ਦੀ ਹਜੇ ਵੀ ਬਹੁਤ ਆ, ਲੇਕਿਨ ਫਿਰ ਵੀ ਹੁਣ ਪਾਣੀ ਬਹੁਤ ਹੱਦ ਤੱਕ ਘਟ ਚੁੱਕਿਆ ਏ। ਤਕਰੀਬਨ ਪਹਿਲਾਂ ਨਾਲੋਂ ਪਾਣੀ ਦਾ ਜਿਹੜਾ ਲੈਵਲ ਹੈ ਜੀ ਸਾਢੇ ਤਿੰਨ ਫੁੱਟ ਘਟ ਚੁੱਕਿਆ ਇਸ ਟਾਈਮ। ਮੈਨੂੰ ਲੱਗਦਾ ਹੈ ਕਿ ਸਰਹੰਦ ਨਹਿਰ ਦੇ ਵਿੱਚ ਪਾਣੀ ਖੋਲ੍ਹ ਦਿੱਤਾ ਹੋਊਗਾ, ਕਿਉਂਕਿ ਸਰਹੰਦ ਨਹਿਰ ਦੇ ਵਿੱਚ ਪਹਿਲਾਂ ਪਾਣੀ ਆ ਜਿਹੜਾ ਬੰਦ ਕੀਤਾ ਹੋਇਆ ਸੀ। ਜਦੋਂ ਸਰਹੰਦ ਨਹਿਰ ਦੇ ਵਿੱਚ ਪਾਣੀ ਦਾ ਲੈਵਲ ਬੰਦ ਹੋਇਆ ਤਾਂ ਉਹ ਜਿੰਨਾ ਵੀ ਪਾਣੀ ਆ ਉਹ ਸਤਲੁਜ ਦਰਿਆ ਦੇ ਵਿੱਚ ਆਇਆ ਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਇਹ ਜਿਹੜਾ ਹੈਗਾ ਕਿ ਜਿਹੜਾ ਬੇਲੇ ਵਾਲੀ ਸਾਈਡ ਨੂੰ, ਦੋਦਪੁਰ ਸਾਈਡ ਜਿਹੜਾ ਬੰਨ੍ਹ ਹੈ, ਉਸ ਸਾਈਡ ਫਿਰ ਇਹਨੇ ਆਪਣੀ ਢਾਹ ਲਾਉਣੀ ਸ਼ੁਰੂ ਕਰਤੀ ਸੀ ਜੀ, ਤੇ ਜਿਹੜਾ ਬਹੁਤ ਹੀ ਇੱਕ ਖਤਰੇ ਨੂੰ ਆਮੰਤਰਿਤ ਹੋ ਗਿਆ ਸੀ ਜੀ, ਜਿਹੜਾ ਕਹਿੰਦੇ ਹੁੰਦੇ ਜਿੱਦਾਂ ਕਿ ਖਤਰਾ ਮੰਡਰਾਉਣ ਲੱਗ ਗਿਆ ਸੀ। ਸੋ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਮੌਕੇ ਤੇ ਪ੍ਰਸ਼ਾਸਨ ਨੇ ਪਹੁੰਚ ਕੇ ਕਾਰਵਾਈ ਕੀਤੀ ਆ ਤੇ ਮੌਕਾ ਸੰਭਾਲ ਲਿੱਤਾ ਗਿਆ। ਸੋ ਇਸ ਵਕਤ ਸਾਢੇ ਪੰਜ ਹੋ ਚੁੱਕੇ ਆ ਜੀ, ਉਨੱਤੀ ਅਗਸਤ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਦੀ ਇਹ ਤੁਸੀਂ ਖਬਰ ਦੇਖ ਰਹੇ ਹੋ। ਸੋ ਹੁਣ ਕੋਈ ਖਤਰਾ ਨਹੀਂ ਹੈ ਜੀ, ਹੁਣ ਖਤਰੇ ਤੋਂ ਆਪਾਂ ਬਾਹਰ ਹੈ। ਸੋ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ, ਬਹੁਤ ਧੰਨਵਾਦ ਪ੍ਰਸ਼ਾਸਨ ਦਾ ਔਰ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਨਗਰ ਵਾਸੀਆਂ ਦਾ, ਸੋ ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਮਦਦ ਕੀਤੀ। ਤੇ ਆਜੋ ਹੁਣ ਆਪਾਂ ਦੇਖਦੇ ਹਾਂ ਦੋਸਤੋ। ਤੇ ਇੱਧਰ ਹੈ ਜੀ, ਆਹ ਦੇਖੋ ਜੀ, ਇਹ ਸ਼੍ਰੀ ਚਮਕੌਰ ਸਾਹਿਬ ਤੋਂ, ਇਹ ਬਾਈ ਸ਼੍ਰੀ ਚਮਕੌਰ ਸਾਹਿਬ ਤੋਂ ਲਿਆਏ ਤੇ ਭਰ ਕੇ? ਹਾਂਜੀ ਹਾਂਜੀ ਸਰ, ਚਮਕੌਰ ਸਾਹਿਬ ਤੋਂ ਹੈ ਜੀ। ਤਾਂ ਬਹੁਤ ਵਧੀਆ ਹੋ ਗਿਆ। ਚਲੋ ਬਾਈ ਮੌਕਾ ਸੰਭਾਲ ਲਿਆ ਤੁਸੀਂ, ਮੌਕਾ ਬਹੁਤ ਵਧੀਆ ਹੋ ਗਿਆ ਜੀ, ਮੌਕਾ ਸੰਭਾਲ ਹੋ ਗਿਆ। ਲੋ ਦੇਖੋ ਦੋਸਤੋ, ਇਹ ਵੀ ਬਾਈ ਸਵੇਰ ਦੇ ਲੱਗੇ ਹੋਏ ਆ ਜੀ, ਇਹਨਾਂ ਦੀ ਬਹੁਤ ਮਦਦ ਹੈ ਔਰ ਬਹੁਤ ਇਹਨਾਂ ਦੀ ਹਾਰਡ ਵਰਕ ਦੇ ਕਾਰਨ ਜਿਹੜੀ ਇਹਨਾਂ ਨੇ ਮਿਹਨਤ ਕੀਤੀ ਆ, ਸੋ ਉਹਦੇ ਕਾਰਨ ਇਹ ਮੌਕਾ ਸੰਭਾਲ ਹੋ ਗਿਆ ਜੀ। ਤੇ ਇਲਾਕਾ ਵੀ ਸਾਰਾ ਪਹੁੰਚ ਗਿਆ ਸੀ ਮੌਕੇ ਤੇ, ਤੇ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਇਹ ਜਿਹੜੇ ਨਗਰ ਨਿਵਾਸੀ ਆ ਮੌਕੇ ਤੇ ਪਹੁੰਚ ਗਏ ਸੀ। ਸੋ ਧੰਨਵਾਦ ਹੈ ਜੀ ਪ੍ਰਸ਼ਾਸਨ ਦਾ ਔਰ ਧੰਨਵਾਦ ਹੈ ਇਲਾਕਾ ਨਿਵਾਸੀਆਂ ਦਾ ਜਿਨ੍ਹਾਂ ਨੇ ਮੌਕੇ ਤੇ ਆ ਕੇ ਇਹ ਖਤਰੇ ਨੂੰ ਟਾਲ ਦਿੱਤਾ ਏ। ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਇਹਨੂੰ ਵੀ, ਤਾਂ ਜੋ ਜਿਹੜੇ ਲੋਕਾਂ ਦੇ ਅੰਦਰ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਪਹਿਲਾਂ ਵੀਡੀਓ ਪ੍ਰਕਾਸ਼ਿਤ ਹੋਈਆਂ ਕਿ ਇੱਕ ਖਤਰੇ ਦਾ ਅਲਾਰਮ ਵੱਜ ਰਿਹਾ ਸੀ, ਸੋ ਉਸ ਤੋਂ ਹੁਣ ਰਾਹਤ ਹੈ ਜੀ, ਹੁਣ ਆਪਾਂ ਖਤਰੇ ਤੋਂ ਬਾਹਰ ਆ। ਸੋ ਧੰਨਵਾਦ ਜੀ।